ਦੋਸਤੋ, ਸਾਉਣ ਦੇ ਮਹੀਨੇ ਦੇ ਵਿੱਚ ਖੀਰ ਪੂੜੇ ਜਾਂ ਮਾਲ ਪੂੜੇ ਦੀ ਰੈਸਪੀ ਜਿਹੜੀ ਆ, ਉਹ ਹਰ ਘਰ ਦੇ ਵਿੱਚ ਇੱਕ ਵਾਰ ਜ਼ਰੂਰ ਬਣਾਈ ਜਾਂਦੀ ਹੈ। ਤੇ ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਖੀਰ ਪੂੜੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ। ਇਹਨਾਂ ਨੂੰ ਬਣਾਉਣ ਦੇ ਲਈ ਮੈਂ ਇੱਕ ਕੌਲੀ ਗੁੜ ਲਿਆ ਤੇ ਓਨਾ ਹੀ ਅਸੀਂ ਇਸ ਦੇ ਵਿੱਚ ਪਾਣੀ ਐਡ ਕਰ ਦਿੱਤਾ ਤੇ ਇਹਨੂੰ 2 ਘੰਟੇ ਦੇ ਲਈ ਭਿਉਂ ਕੇ ਰੱਖ ਦਿੱਤਾ। ਜੇਕਰ ਤੁਹਾਡੇ ਕੋਲੇ ਟਾਈਮ ਨਾ ਹੋਵੇ ਤਾਂ ਤੁਸੀਂ ਗੁੜ ਨੂੰ ਕੁੱਟ ਕੇ ਵੀ ਪਾਣੀ ਦੇ ਵਿੱਚ ਘੋਲ ਸਕਦੇ ਹੋ। ਤੇ ਜਿਹੜੇ ਛੋਟੇ ਛੋਟੇ ਦਾਣੇ ਤੁਹਾਨੂੰ ਉੱਪਰ ਦਿਖ ਰਹੇ ਨਾ, ਇਹ ਸੌਂਫ ਦੇ ਆ, ਕਿਉਂਕਿ ਗੁੜ ਜਿਹੜਾ ਉਹ ਸੌਂਫ ਵਾਲਾ ਸੀ। ਜਿੰਨਾ ਅਸੀਂ ਗੁੜ ਲਿਆ ਸੀ, ਓਨਾ ਹੀ ਮੈਂ ਕਣਕ ਦਾ ਆਟਾ ਲੈ ਰਹੀ ਹਾਂ ਤੇ ਇਹਦੇ ਵਿੱਚ ਅਸੀਂ ਜਿਹੜਾ ਗੁੜ ਵਾਲਾ ਪਾਣੀ ਆ, ਉਹ ਸਾਰਾ ਐਡ ਕਰ ਦਿਆਂਗੇ। ਤੇ ਇਸ ਦੇ ਨਾਲ ਹੀ ਮੈਂ ਇਹਦੇ ਵਿੱਚ ਨਾ ਚਾਰ ਪੰਜ ਹਰੀਆਂ ਇਲਾਇਚੀਆਂ ਦੇ ਬੀਜ ਜਿਹੜੇ ਆ, ਉਹ ਕੁੱਟ ਕੇ ਪਾਊਡਰ ਬਣਾ ਕੇ ਫਲੇਵਰ ਦੇ ਲਈ ਐਡ ਕਰ ਰਹੀ ਹਾਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇੱਕ ਪਤਲਾ ਜਿਹਾ ਘੋਲ ਜਿਹੜਾ ਹੈ ਉਹ ਬਣਾ ਲਵਾਂਗੇ। ਜੇ ਤੁਹਾਨੂੰ ਇਸ ਤਰ੍ਹਾਂ ਇਹ ਬੈਟਰ ਜਿਹੜਾ ਹੈ ਉਹ ਗਾੜ੍ਹਾ ਲੱਗੇ ਤਾਂ ਤੁਸੀਂ ਇਹਦੇ 'ਚ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਐਡ ਕਰ ਲੈਣਾ। ਮੈਂ ਇਹਦੇ 'ਚ ਥੋੜ੍ਹੀ ਜਿਹੀ ਸੌਂਫ ਹੋਰ ਵੀ ਐਡ ਕਰ ਰਹੀ ਹਾਂ, ਕਿਉਂਕਿ ਇਹ ਸੌਂਫ ਮੈਂ ਨਾ ਕੁੱਟ ਕੇ ਪਾ ਰਹੀ ਹਾਂ। ਜੇ ਤੁਸੀਂ ਕੁੱਟ ਕੇ ਸੌਂਫ ਪਾਉਂਦੇ ਹੋ ਨਾ, ਤਾਂ ਤੁਹਾਡਾ ਪੂੜਾ ਜਿਹੜਾ ਬਹੁਤ ਹੀ ਲਾਈਟ ਬਣਦਾ ਹੈ ਤੇ ਬਹੁਤ ਜਲਦੀ ਡਾਈਜੈਸਟ ਹੋ ਜਾਂਦਾ। ਹਰ ਕੋਈ ਖਾ ਕੇ ਉਹਨੂੰ ਫਟਾਫਟ ਡਾਈਜੈਸਟ ਕਰ ਸਕਦਾ ਵਾ। ਇਸ ਤਰੀਕੇ ਦਾ ਬੈਟਰ ਜਿਹੜਾ ਉਹ ਅਸੀਂ ਤਿਆਰ ਕਰ ਲਿਆ ਤੇ ਹੁਣ ਮੈਂ ਇਸ ਨੂੰ ਨਾ ਨੌਨ ਸਟਿਕੀ ਪੈਨ ਦੇ ਉੱਪਰ ਬਣਾ ਰਹੇ ਹਾਂ। ਇਹਦੇ ਨਾਲ ਕੀ ਹੋਏਗਾ ਕਿ ਸਿਰਫ ਇੱਕ ਚਮਚ ਸਰ੍ਹੋਂ ਦੇ ਤੇਲ ਦੇ ਵਿੱਚ ਤੁਹਾਡੇ ਸਾਰੇ ਪੂੜੇ ਜਿਹੜੇ ਆ ਉਹ ਬਣ ਕੇ ਤਿਆਰ ਹੋ ਜਾਣਗੇ। ਜੇਕਰ ਤੁਸੀਂ ਇਹਨੂੰ ਲੋਹੇ ਦੇ ਤਵੇ ਤੇ ਬਣਾਉਂਦੇ ਹੋ ਤਾਂ ਤੇਲ ਦੀ ਮਾਤਰਾ ਜਿਹੜੀ ਆ ਉਹ ਜ਼ਿਆਦਾ ਲੱਗਦੀ ਆ। ਸਵਾ ਕੁ ਕੜਛੀ ਦੇ ਕਰੀਬ ਬੈਟਰ ਜਿਹੜਾ ਹੈ ਆਪਾਂ ਪਾ ਲਿਆ ਵਾ ਤੇ ਉਸ ਦੇ ਬਾਅਦ ਇਸ ਤਰ੍ਹਾਂ ਇਹਨੂੰ ਕੜਛੀ ਦੇ ਨਾਲ ਹੀ ਫੈਲਾ ਦਿਆਂਗੇ। ਜੇਕਰ ਤੁਹਾਡਾ ਪੂੜਾ ਜਿਹੜਾ ਉਹ ਮੋਟਾ ਬਣਿਆ ਤਾਂ ਤੁਹਾਡਾ ਬੈਟਰ ਜਿਹੜਾ ਹੈ ਉਹ ਗਾੜ੍ਹਾ ਹੈ, ਤਾਂ ਉਹਨੂੰ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਪਤਲਾ ਕਰ ਲੈਣਾ। ਤੇ ਇਸ ਤਰੀਕੇ ਦੇ ਨਾਲ ਨਾ ਜਦੋਂ ਇਹ ਉੱਪਰੋਂ ਬਿਲਕੁਲ ਡਰਾਈ ਹੋ ਗਿਆ, ਥੋੜ੍ਹਾ ਜਿਹਾ ਤੇਲ ਲਗਾ ਕੇ ਤੇ ਆਪਾਂ ਇਹਦੀ ਸਾਈਡ ਜਿਹੜੀ ਆ ਚੇਂਜ ਕਰ ਦਾਂਗੇ। ਫਿਰ ਦੋਨਾਂ ਸਾਈਡਾਂ ਤੋਂ ਇਹਨੂੰ ਤੁਸੀਂ ਇਸ ਤਰ੍ਹਾਂ ਉਲਟ ਪੁਲਟ ਕਰਦੇ ਹੋਏ ਚੰਗੀ ਤਰ੍ਹਾਂ ਸੇਕ ਲੈਣਾ ਵਾ। ਇਸ ਤਰੀਕੇ ਦੇ ਨਾਲ ਸਾਰੇ ਪੂੜੇ ਤੁਸੀਂ ਬਣਾ ਕੇ ਰੈਡੀ ਕਰ ਲੈਣੇ। ਬਹੁਤ ਹੀ ਸਿੰਪਲ ਜਿਹਾ ਤਰੀਕਾ ਵਾ। ਤੇ ਇੱਧਰ ਸਾਡੀ ਖੀਰ ਜਿਹੜੀ ਆ ਉਹ ਵੀ ਬਣ ਕੇ ਤਿਆਰ ਹੋ ਗਈ ਆ, ਪਰ ਹਜੇ ਇਹ ਕਾਫੀ ਗਰਮ ਹੈ। ਘੱਟ ਦੁੱਧ ਦੇ ਵਿੱਚ ਗਾੜ੍ਹੀ ਖੀਰ ਜਿਹੜੀ ਆ ਉਹ ਕਿਵੇਂ ਬਣਾਈ ਜਾਂਦੀ ਹੈ, ਇਸ ਦੀ ਵੀਡੀਓ ਮੈਂ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਲਓ ਜੀ, ਪੂੜੇ ਸਾਡੇ ਤਿਆਰ ਹੋ ਗਏ ਆ। ਇਹਨਾਂ ਵਿੱਚ ਦੀ ਤੁਹਾਨੂੰ ਨਾ ਉਂਗਲਾਂ ਦਿਖ ਰਹੀਆਂ ਹੋਣਗੀਆਂ, ਇਸ ਤੋਂ ਪਤਾ ਲੱਗਦਾ ਹੈ ਕਿ ਇਹ ਕਿੰਨੇ ਪਤਲੇ ਪੂੜੇ ਜਿਹੜੇ ਆ ਉਹ ਬਣੇ ਆ ਤੇ ਬਹੁਤ ਹੀ delicious ਬਣੇ ਆ, ਬਹੁਤ ਹੀ ਸੌਫਟ ਤੇ ਨਰਮ ਬਣੇ ਆ ਤੇ ਲਾਈਟ ਵੀ ਇੰਨੇ ਜ਼ਿਆਦਾ ਹੈ ਕਿ ਖਾਣ ਸਾਰ ਹੀ ਡਾਈਜੈਸਟ ਹੋ ਜਾਣਗੇ, ਕਿੰਨੇ ਖਾ ਲਏ ਪਤਾ ਹੀ ਨਹੀਂ ਲੱਗੇਗਾ ਤੇ ਤੁਹਾਡੀ ਬਾਡੀ ਵੀ ਬਿਲਕੁਲ ਮਹਿਸੂਸ ਨਹੀਂ ਕਰੇਗੀ ਕਿ ਤੁਸੀਂ ਜ਼ਿਆਦਾ ਮਿੱਠਾ ਖਾ ਲਿਆ। ਇਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਟਰਾਈ ਕਰਿਓ, ਫੀਡਬੈਕ ਵੀ ਸ਼ੇਅਰ ਕਰਿਓ।